ਪਿੰਡ ਜੱਬੋਵਾਲ ਦੀਆਂ ਤਸਵੀਰਾਂ ਸਾਂਝੀਆਂ ਕਰਦੇ ਪਏ ਹਾਂ। ਸਮਾਂ ਪੰਜਾਬ ਦਾ ਬਦਲਦਾ ਜਾ ਰਿਹਾ। ਕੋਈ ਟਾਈਮ ਹੁੰਦਾ ਸੀ ਕਿ ਸਕੂਲਾਂ ਦੇ ਅੰਦਰ ਸੈਮੀਨਾਰ ਹੋਣੇ ਬੱਚਿਆਂ ਦੀ ਪੜ੍ਹਾਈ ਦੇ ਵਾਸਤੇ, ਪਰ ਅੱਜ ਜੱਬੋਵਾਲ ਦੇ ਸਕੂਲ ਦੇ ਅੰਦਰ ਹੀ ਨਸ਼ੇ ਨੂੰ ਬੰਦ ਕਰਨ ਦੇ ਲਈ ਤੇ ਨਸ਼ੇ ਤੋਂ ਬਚਣ ਦੇ ਲਈ ਇੱਕ ਪੰਜਾਬ ਪੁਲਿਸ ਨਵਾਂ ਸ਼ਹਿਰ ਦੇ ਵੱਲੋਂ ਸੈਮੀਨਾਰ ਕੀਤਾ ਜਾ ਰਿਹਾ।
ਹਾਂਜੀ ਹਾਂਜੀ ਹਾਂਜੀ।
ਜਿੰਨੇ ਪਿੰਡ ਦੇ ਵਿੱਚ ਵੇਚਦੇ ਸਾਰੇ ਆਏ।
ਉਹ ਤਾਂ ਸਾਡਾ ਤਾਂ ਕੰਮ ਤੋਂ ਵੇਲ ਨਹੀਂ ਹੈ, ਇਦਾਂ ਹੈ ਜੀ ਸਾਡੇ।
ਮੈਨੂੰ ਕੋਈ ਟੌਰ ਬਣੀ ਆ।
ਜੀ ਤਾਂ ਬੰਦੇ ਬਦਨਾਮ ਹੈ।
ਮੈਂ ਕਹਿੰਦਾ ਇੱਕ ਲੈਵਲ ਲੱਗ ਗਿਆ।
ਸਾਡੇ ਸਾਰੇ
ਹੁਣ ਆਹ ਦੋ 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 ਪਰਚੇ ਦਿੱਤੇ ਆ, ਦੋ ਆਊਟ ਆਫ ਕਾਸਟ ਹੋ ਜਾਂਦੇ।
ਹਾਂ। ਹਾਂਜੀ।
ਠੀਕ। ਆਪਾਂ ਨਜਾਇਜ਼ ਨਾ ਕਰਨੀ ਹੈ, ਨਾ ਹੋਣ ਦੇਣੀ ਹੈ। ਜਦੋਂ ਕਿਸੇ ਬੰਦੇ ਦਾ ਸਾਨੂੰ ਪਤਾ ਲੱਗ ਗਿਆ, ਹਾਂ, ਪਹਿਲਾਂ ਵੀ ਦੱਸ ਦਿਓ, ਇੱਕ ਬੰਦਾ ਦੱਸ ਦੇਵੇ ਕਿਸੇ ਨਾਲ ਅੱਜ ਤੱਕ ਨਜਾਇਜ਼ ਕੀਤੀ। ਜਿੱਥੇ ਜਾਇਜ਼ ਉਹਨੂੰ ਬਖਸ਼ਣਾ ਨਹੀਂ। ਜਿੱਥੇ ਪਤਾ ਲੱਗ ਗਿਆ ਕਿ ਇਹ ਬੰਦਾ ਕ੍ਰਿਮੀਨਲ ਹੈ, ਕ੍ਰਾਈਮ ਕਰਦਾ।
ਸਾਲ ਮੇਰੇ ਘਰ ਵਾਲਾ ਕੱਟ ਗਿਆ ਸੁੱਚੇ ਦੇ ਘਰੋਂ, ਆਂਦੇ ਨੇ ਬੱਕਰੀਆਂ ਪਾਈਆਂ ਬਸ ਮਾਰੇ। ਸਾਨੂੰ ਕੋਈ ਡਰ ਤਾਂ ਤੁਸੀਂ ਦੇਣੇ ਵਾਲੇ, ਤੁਸੀਂ ਰਾਤ ਆਓ, ਜਿੱਦਾਂ ਮਰਜ਼ੀ ਆ। ਬੱਚੇ ਕੰਮਾਂ ਤੋਂ ਲੈਂਟਰਾਂ ਤੋਂ ਹਜੇ ਨਹੀਂ ਆਏ, ਲੈਂਟਰ ਤੇ ਗਏ। ਤਾਂ ਲੱਗੇ ਜੇ ਅਸੀਂ ਵੇਚ ਕੇ ਜੇ ਤਾਂ ਉਹਨੂੰ ਉੱਤੇ ਪਾਓ ਜਿਹੜਾ ਕੇ
ਇਹ ਨਹੀਂ ਕਹਿੰਦੇ।
ਤੇਰਾ ਨਾਮ ਭਜਨ ਭਜਨ ਤੇਰੇ ਘਰ ਗਿਆ ਨਾ ਉਧਰ?
ਅਸੀਂ ਵੇਚਦੇ ਨਹੀਂ।
ਮੈਨੂੰ ਨਹੀਂ ਪਤਾ।
ਮੈਨੂੰ ਨਹੀਂ ਪਤਾ, ਉਹ ਤੇਰੀ ਬੇਟੀ ਨੂੰ ਪਤਾ। ਠੀਕ ਹੈ।
ਆਏ ਹੋਣਗੇ, ਮੈਂ ਇੱਥੇ ਇਕੱਠੇ
ਇਹ ਇੱਥੇ ਇਕੱਠੇ ਰਹਿੰਦੇ ਤੇ ਕੁੜੀ ਦੇ ਰਹਿੰਦੇ।
ਤੂੰ ਉਦੋਂ ਰਹਿੰਦੀ ਸੀ ਜਦੋਂ ਤੇਰਾ ਪੋਤਾ ਨਾਲੇ ਪੋਤੀ ਨੂੰ ਮੈਂ ਕਿਹਾ ਸੀ ਇਹਨਾਂ ਨੂੰ ਬਚਾ ਲੈ, ਉਦੋਂ ਪਿੱਛੇ ਰਹਿੰਦੀ ਸੀ ਇਹ ਜੇਲ੍ਹ ਸੀ। ਆ ਗਏ ਰਾਜ। ਡੀਐਸਪੀ ਸਾਹਿਬ ਨੂੰ ਡੀਐਸਪੀ ਸਾਹਿਬ ਨੂੰ ਬੇਨਤੀ ਕਰਦਾ ਕਿ ਸਾਡੇ
ਚਾਹੀਦਾ, ਬਾਕੀ ਸਾਰੇ ਨਗਰ ਦੇ ਬੈਠੇ ਦੋਸਤ। ਇਹ ਜਿਹੜੀ ਅੱਜ ਦੀ ਮਿਲਣੀ ਸੀ, ਸੰਪਰਕ ਪ੍ਰੋਗਰਾਮ ਸੀ ਪੰਜਾਬ ਗਵਰਨਮੈਂਟ ਵੱਲੋਂ ਚਲਾਇਆ ਗਿਆ ਔਰ ਉਹਦਾ ਮਤਲਬ ਕੀ ਹੈ ਕਿ ਇਹ ਮੁੱਖ ਮੁੱਦੇ ਰਹਿੰਦੇ ਸਾਡੇ, ਇੱਕ ਨਸ਼ੇ ਦਾ ਮੁੱਦਾ ਤਾਂ ਹੈ ਹੀ ਅਹਿਮ ਔਰ ਆਪਣਾ ਮੇਰੇ ਫਾਲੋਅਰ ਇੰਨੇ ਹੈ। ਅੱਛਾ, ਉਹ ਸਾਡੇ ਬੱਚੇ ਇਸ ਚੀਜ਼ ਨੂੰ ਬਿਨਾਂ ਸਮਝੇ ਵੀ ਇਹ ਬੰਦਾ ਤਾਂ ਕ੍ਰਾਈਮ ਕਰ ਰਿਹਾ, ਚੋਰੀ ਚਕਾਰੀ ਕਰ ਰਿਹਾ, ਐਕਸਟੋਰਸ਼ਨ ਕਰ ਰਿਹਾ ਹੈ, ਅਸਲਾ ਇਹਨੇ ਨਜਾਇਜ਼ ਦੇ ਨਾਲ ਦੂਜਾ, ਦੂਜੇ ਨਾਲ ਤੀਜਾ, ਤੀਜੇ ਨਾਲ ਚੌਥਾ ਜੁੜ ਕੇ ਕਈ ਵਾਰ ਫਿਰ ਆਪਣੇ ਹੀ ਕ੍ਰਾਈਮ ਕਰਨ ਲੱਗੇ। ਕੀ ਹੁੰਦਾ, ਅਚਾਨਕ ਬੱਚੇ ਇਕੱਠੇ ਹੋਏ, ਕਿਸੇ ਦੇ ਨਾਲ ਲੜਾਈ ਕਰਦਿਆਂ ਨਾ ਸੋਚੇ ਹੋਏ ਵੀ ਸੱਟ ਇਹੋ ਜਿਹੀ ਵੱਜ ਗਈ ਕਿ ਚੰਗਾ ਭਲਾ ਬੱਚਾ ਕ੍ਰਾਈਮ ਦੀ ਦੁਨੀਆ 'ਚ ਚਲੇ ਗਿਆ।
ਉਹ ਕੀ ਕਰਦਾ ਹੈ, ਫਿਰ ਉਹਦੇ ਨਾਲ ਉਹਦੇ ਘਰ ਦੇ ਡਿਸਐਸੋਸੀਏਟ ਹੁੰਦੇ ਆ, ਜਾਂ ਉਹ ਐਨਕਰੇਜ ਹੁੰਦਾ ਹੈ, ਜਾਂ ਉਹ ਜੇਲ੍ਹ 'ਚ ਚਲੇ ਜਾਂਦਾ ਤਾਂ ਉੱਥੇ ਲੋਕਾਂ ਨਾਲ ਜਾ ਕੇ ਉਹਦੀ ਮਿਲਣੀ ਹੁੰਦੀ ਹੈ, ਮਾੜੇ ਲੋਕ ਮਿਲ ਜਾਂਦੇ ਆ, ਔਰ ਫਿਰ ਉਹ ਚੰਗਾ ਭਲਾ ਬੱਚਾ ਵੀ ਕ੍ਰਾਈਮ ਦੀ ਦੁਨੀਆ 'ਚ ਚਲੇ ਜਾਂਦਾ। ਉਹ ਅੱਜ ਕੱਲ੍ਹ ਵੱਧ ਰਿਹਾ। ਆਪਾਂ ਆਪਣੇ ਬੱਚਿਆਂ ਤੇ ਨਜ਼ਰ ਰੱਖੀਏ ਕਿ ਕੀ ਕਰਦੇ ਆ, ਫੇਸਬੁੱਕ ਤੇ ਕਿਵੇਂ ਫੋਲੋ ਕਰਦੇ ਆ, ਉਹਨਾਂ ਨੂੰ ਗਾਈਡ ਕਰੀਏ। ਆਪਸ ਵਿੱਚ ਅਕੀਦਾ ਕਰ ਲਓ, ਇਕੱਠ ਕਰ ਲਓ ਕਿ ਜਿਹੜਾ ਬੰਦਾ ਸਾਡੇ ਤੁਹਾਡੇ ਕਹਿਣ ਤੇ ਵੀ ਬਾਜ਼ ਨਹੀਂ ਆਉਂਦਾ, ਫਿਰ ਵੀ ਨਸ਼ਾ ਵੇਚਦਾ, ਉਹਦਾ ਕੋਈ ਜ਼ਮਾਨਤ ਨਾ ਦਿਓ, ਉਹਦਾ ਸਮਾਜਿਕ ਤੌਰ ਤੇ ਬਾਈਕਾਟ ਕਰੋ। ਜੇ ਤੁਸੀਂ ਲੋਕ ਇਸ ਚੀਜ਼ ਨੂੰ ਕਰੋਗੇ, ਉਹਦਾ ਬਹੁਤ ਬੜਾ ਇੰਪੈਕਟ ਪਏਗਾ। ਹੁਣ ਸਾਡੇ ਵਾਸਤੇ ਮਜਬੂਰੀ ਕੀ ਹੋ ਜਾਂਦੀ, ਪਿੰਡ ਦਾ ਵਸਨੀਕ ਹੁੰਦਾ, ਐਸੋਸੀਏਟ ਹੁੰਦਾ, ਕੋਈ ਰਿਸ਼ਤੇਦਾਰ ਹੁੰਦਾ, ਕੋਈ ਗੁਆਂਢੀ ਹੁੰਦਾ, ਆਪਾਂ ਉਹਦੀ ਕਿਤੇ ਨਾ ਕਿਤੇ ਫਿਰ ਮਦਦ ਕਰਨ ਨੂੰ ਤੁਰ ਪੈਂਦੇ। ਸੋ ਇਹ ਮਦਦ ਉਹਨੂੰ ਐਨਕਰੇਜ ਕਰਦੀ ਹੈ, ਉਹੀ ਕੰਮ ਵੱਲ ਦੁਬਾਰਾ ਲੈ ਕੇ ਜਾਂਦੀ ਹੈ। ਬਹੁਤ ਸਾਰੇ ਚੰਗੇ ਲੱਗਦੇ ਦੀ ਜੇ ਤੁਸੀਂ ਖੁਦ ਨਿਗਰਾਨੀ ਕਰਦੇ, ਤੁਸੀਂ ਇਸ ਚੀਜ਼ ਦਾ ਖਿਆਲ ਰੱਖਦੇ, ਅਣਖ ਚਲੀ ਗਈ, ਆਪਣੇ ਅੱਡਿਆਂ ਚੋਂ ਗੈਰਤ ਚਲੀ ਗਈ, ਤਦ ਆਪਾਂ ਇਹ ਕੰਮ ਕਰਦੇ। ਸੋ ਮੇਰੀ ਉਹਨਾਂ ਨੂੰ ਜਿੱਥੇ ਸਖਤੀ ਨਾਲ ਇਹ ਤਕੀਦ ਹੈ ਵੀ ਸਾਡੇ ਕੋਲ ਬਖਸ਼ਣ ਦਾ ਕੋਈ ਖਾਨਾ ਨਹੀਂ ਹੈ, ਜਿਹੜਾ ਕੋਈ ਕਰਦਾ ਹੈ ਨਸ਼ੇ ਦਾ ਕਾਰੋਬਾਰ ਕਰਦਾ, ਉਹਨੂੰ ਸਖਤੀ ਨਾਲ ਹੀ ਨਿਪਟਿਆ ਜਾਊਗਾ।
ਉਹਦੇ ਨਾਲ ਵੀ ਵਧੀਆ ਕੰਮ ਕਰਕੇ ਤੁਹਾਨੂੰ ਰਿਜ਼ਲਟ ਦਿਆਂਗੇ ਜੀ। ਮੇਰੀ ਸਾਰੇ ਪੰਜਵੀਂ ਟਰਮ ਹੋ ਗਈ ਜੀ, ਵੀਹ ਸਾਲ ਹੋ ਗਏ ਜੀ, ਅਗਲੀ ਅਹ, ਪੰਜਵੀਂ ਟਰਮ ਚੱਲ ਪਈ ਹੈ ਜੀ। ਅਸੀਂ ਪਹਿਲਾਂ ਵੀ ਇਸ ਚੀਜ਼ ਨੂੰ ਰੋਕਥਾਮ ਲਾਈ ਹੈ ਜੀ। ਤੇ ਜਿਹੜੇ ਇਹ ਪਰਿਵਾਰ ਬੈਠੇ ਆ, ਇਕੱਲੇ ਸਰ ਸਹਿਸੀ ਨਹੀਂ, ਹੋਰ ਵੀ ਲੋਕ ਜਿਹੜੇ ਸਾਡੇ ਪਿੰਡ ਦੇ ਹੈਗੇ ਆ, ਉਹਨਾਂ ਸਾਰਿਆਂ ਨੂੰ ਬੇਨਤੀ ਕਰਦੇ ਆ, ਤੁਹਾਡੀ ਮਦਦ ਕਰਾਂਗੇ ਡਟ ਕੇ। ਬੱਚੇ ਬਾਹਰ ਭੇਜਦੇ, ਤੁਹਾਡੇ ਨਾਲ ਖੜਾਂਗੇ। ਕੋਈ ਕਾਰੋਬਾਰ ਕਰੋ, ਤੁਹਾਡੇ ਨਾਲ ਖੜਾਂਗੇ। ਜੇ ਨਸ਼ੇ ਵਾਲੇ ਪਾਸੇ ਜਾਓਗੇ, ਅਸੀਂ ਬਿਲਕੁਲ ਤੁਹਾਡੇ ਨਾਲ ਨਹੀਂ ਖੜਾਂਗੇ। ਸਾਨੂੰ ਐਸਐਚਓ ਸਾਹਿਬ ਨੇ ਹੁਕਮ ਲਾਇਆ ਕਿ ਤੁਸੀਂ ਮਤਾ ਪਾਓ। ਜਿੱਦਣ ਸਾਹਿਬ ਸਾਨੂੰ ਚਾਰਜ ਮਿਲੂਗਾ, ਅਸੀਂ ਪਹਿਲਾਂ ਮਤਾ ਪਾ ਕੇ ਤੁਹਾਡੇ ਦਫ਼ਤਰ ਦੇ ਕੇ ਆਵਾਂਗੇ। ਇਹ ਤੁਹਾਡੇ ਨਾਲ ਵਾਅਦਾ ਕਰਦੇ ਹਾਂ।
ਕੁਮਾਰ ਜੀ, ਅੱਜ ਪਿੰਡ ਜੱਬੋਵਾਲ ਦੇ ਵਿੱਚ ਪਹੁੰਚੇ ਹੋ, ਅੱਜ ਕਿਹੜੀ ਮੀਟਿੰਗ ਵਿਸ਼ੇਸ਼ ਤੌਰ ਤੇ ਕੀਤੀ ਜਾ ਰਹੀ ਹੈ?
ਅੱਜ ਮਾਨਯੋਗ ਡੀਜੀਪੀ ਸਾਹਿਬ ਔਰ ਮਾਨਯੋਗ ਐਸਐਸਪੀ ਸਾਹਿਬ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਜੀ ਦੇ ਨਿਰਦੇਸ਼ਾਂ ਤੇ ਇਹ ਸੰਪਰਕ ਮੁਹਿੰਮ ਤਹਿਤ ਮੀਟਿੰਗ ਕੀਤੀ ਗਈ ਹੈ, ਜਿਹਦੇ ਵਿੱਚ ਅਸੀਂ ਅੱਜ ਜੱਬੋਵਾਲ ਮੀਟਿੰਗ ਕੀਤੀ।
ਜੀ।
ਮੇਰੇ ਨਾਲ ਮੁੱਖ ਅਫਸਰ ਥਾਣਾ ਸਦਰ ਮੌਜੂਦ ਹੈ ਔਰ ਇਹਦੇ ਵਿੱਚ ਅਸੀਂ ਲੋਕਾਂ ਨੂੰ ਅਵੇਅਰ ਕੀਤਾ ਹੈ ਨਸ਼ੇ ਦੇ ਖਿਲਾਫ, ਔਰ ਸਾਡੀ ਨੌਜਵਾਨ ਪੀੜ੍ਹੀ ਜਿਹੜੀ ਹੈਗੀ ਹੈ ਸੋਸ਼ਲ ਮੀਡੀਆ ਤੇ ਜਿਹੜੇ ਕਈ ਗਲਤੀਆਂ ਕਰਕੇ ਵਿਗੜ ਜਾਂਦੇ ਆ ਜਾਂ ਫਿਰ ਕ੍ਰਾਈਮ ਦੀ ਦੁਨੀਆ ਵੱਲ ਨੂੰ ਚਲੇ ਜਾਂਦੇ ਆ, ਜਾਂ ਉਹਨਾਂ ਨੂੰ ਲੱਗਦਾ ਹੈ ਗਲੋਰੀਫਾਈ ਹੋ ਰਿਹਾ ਕ੍ਰਾਈਮ ਸੋਸ਼ਲ ਮੀਡੀਆ ਤੇ, ਉਹਦੇ ਨਾਲ ਉਹਨਾਂ ਦਾ ਵਿਗਾੜ ਹੋ ਰਿਹਾ।
ਜੀ। ਜੀ।
ਉਹਦੇ ਸੰਬੰਧੀ ਛੋਟੀ ਛੋਟੀਆਂ ਜਿਹੜੀਆਂ ਵਾਰਦਾਤਾਂ ਹੋ ਜਾਂਦੀਆਂ, ਸਨੈਚਿੰਗ ਵਗੈਰਾ ਹੋ ਜਾਂਦੀ, ਇਸ ਸੰਬੰਧੀ ਆਗਾਹ ਕੀਤਾ, ਅਵੇਅਰ ਕੀਤਾ ਔਰ ਆਪਣੀ ਜਿਹੜੀ ਯੰਗ ਜਨਰੇਸ਼ਨ ਹੈ ਉਹਦੇ ਪ੍ਰਤੀ ਅਸੀਂ ਜਿਹੜੇ ਆਪਣੇ ਫਰਜ਼ਾਤ ਨੂੰ ਨਿਭਾਉਂਦੇ ਹੋਏ ਉਹਨਾਂ ਨੂੰ ਬਚਾ ਕੇ ਰੱਖੀਏ ਔਰ ਨਸ਼ਾ ਵੇਚਣ ਵਾਲਿਆਂ ਨੂੰ ਸਖਤ ਤਾਕੀਦ ਕੀਤੀ ਹੈ ਕਿ ਬੜੀ ਸਖਤੀ ਨਾਲ ਪੇਸ਼ ਆਵਾਂਗੇ, ਇਸ ਕਿੱਤੇ ਤੋਂ ਬਾਜ਼ ਆਇਓ।
ਜੀ। ਡੀਐਸਪੀ ਸਾਹਿਬ, ਜਿਹੜੇ ਜੇਲ੍ਹ ਦੇ ਵਿੱਚੋਂ ਆਏ ਹੈਗੇ ਆ, ਕਿਸੇ ਵੀ ਤਰੀਕੇ ਦੇ ਨਾਲ ਆਏ ਹੈ, ਉਹ ਜਿਹੜਾ ਮਾਹੌਲ ਹੈਗਾ ਕਿਤੇ ਨਾ ਕਿਤੇ ਖਰਾਬ ਕਰਦੇ ਨਜ਼ਰ ਆ ਰਿਹਾ, ਕਿ ਉਹਨਾਂ ਨੂੰ ਕੀ ਕੀ ਕਿਸ ਤਰ੍ਹਾਂ ਦੇ ਤਰੀਕੇ ਹੈਗੇ ਆ?
ਨਹੀਂ ਨਹੀਂ, ਕੋਈ ਵੀ ਜਿਹੜਾ ਬੰਦਾ ਹੈ ਜੇਲ੍ਹ 'ਚ ਭੇਜਣ ਦਾ ਵੀ ਮਕਸਦ ਇਹੀ ਹੁੰਦਾ, ਜਿੱਥੇ ਉਹਨੂੰ ਇੱਕ ਸਜ਼ਾ ਮਿਲਦੀ ਉੱਥੇ ਉਹਨੂੰ ਸੁਧਾਰ ਵਾਸਤੇ ਭੇਜਿਆ ਜਾਂਦਾ।
ਜੀ।
ਸੋ ਜੇਲ੍ਹ ਚੋਂ ਜਿਹੜਾ ਬੰਦਾ ਆਇਆ ਹੁੰਦਾ, ਉੱਤੇ ਅਸੀਂ ਨਿਗਰਾਨੀ ਰੱਖਦੇ ਹਾਂ ਤਾਂ ਕਿ ਉਹ ਫਰਦਰ ਇਹ ਕ੍ਰਾਈਮ ਨਾ ਕਰੇ।
ਜੀ ਜੀ ਸ਼ੁ- ਅਸ਼ੋਕ ਕੁਮਾਰ ਜੀ, ਕਿਸ ਤਰ੍ਹਾਂ ਦਾ ਲੱਗਦਾ ਹੈਗਾ ਨਵਾਂ ਸ਼ਹਿਰ ਦੇ ਵਿੱਚ ਜੇ ਇਹ ਥਾਣਾ ਇਹ ਸਦਰ ਦੀ ਗੱਲ ਕੀਤੀ ਜਾਵੇ, ਜੱਬੋਵਾਲ ਹੌਟ ਮੰਨਿਆ ਜਾ ਰਿਹਾ ਸੀਗਾ, ਅ, ਹੁਣ ਕਿਸ ਤਰ੍ਹਾਂ ਦਾ ਮਹਿਸੂਸ ਹੋ ਰਿਹਾ?
ਦੇਖੋ, ਜਿਹੜਾ ਜੱਬੋਵਾਲ ਪਿੰਡ ਹੈ, ਇਹ ਕਿਸੇ ਟਾਈਮ ਇਹਨੂੰ ਆਪਾਂ ਰੈੱਡ ਜ਼ੋਨ 'ਚ ਪਾਇਆ ਹੋਇਆ ਸੀ।
ਜੀ ਜੀ।
ਠੀਕ ਹੈ, ਪਿਛਲੀ ਪੰਚਾਇਤ ਨੇ ਬਹੁਤ ਮਿਹਨਤ ਕੀਤੀ, ਉਸ ਮਿਹਨਤ ਦੇ ਸਦਕਾ ਹੀ ਇਹ ਜਿਹੜਾ ਪਿੰਡ ਹੈ ਇਹ ਗ੍ਰੀਨ ਜ਼ੋਨ 'ਚ ਆਇਆ ਔਰ ਸਰਪੰਚ ਸਾਹਿਬ ਨੂੰ ਸਪੈਸ਼ਲ ਸਨਮਾਨਿਤ ਕੀਤਾ ਗਿਆ।
ਜੀ।
ਠੀਕ ਹੈ, ਹੁਣ ਕੁਝ ਐਵੇਂ ਲੋਕਾਂ ਦੀਆਂ ਇੱਕ ਗਲਤ ਧਾਰਨਾ ਹੈ ਕਿ ਜੀ ਪੰਚਾਇਤ ਬਦਲ ਗਈ, ਜੱਬੋਵਾਲ 'ਚ ਨਸ਼ਾ ਵਿਕਣਾ ਸ਼ੁਰੂ ਹੋ ਜਾਊਗਾ।
ਜੀ।
ਠੀਕ ਹੈ, ਜਦੋਂ ਵੀ ਕੋਈ ਬੰਦਾ ਕ੍ਰਾਈਮ ਕਰਦਾ, ਉਹਦੀ ਸਾਨੂੰ ਇੰਟੀਮੇਸ਼ਨ ਮਿਲ ਜਾਂਦੀ ਹੈ, ਅਸੀਂ ਉਹਦੇ ਉੱਤੇ ਆਪਣਾ ਫੋਕਸ ਕਰਕੇ ਉਹਨੂੰ ਫੜ ਕੇ ਉਹਨੂੰ ਜੇਲ੍ਹ ਭੇਜਾਂਗੇ।
ਜੀ।
ਇਹੋ ਜਿਹਾ ਕੋਈ ਨਹੀਂ ਹੋਣ ਦੇਂਗੇ। ਪੰਚਾਇਤ ਨੇ ਵੀ ਅੱਜ ਸਾਨੂੰ ਆਸ਼ਵਾਸਨ ਦਵਾਇਆ ਕਿ ਜਦੋਂ ਵੀ ਕੋਈ ਪਿੰਡ ਦੇ ਵਿੱਚ ਇਹੋ ਜਿਹਾ ਬੰਦਾ ਕ੍ਰਾਈਮ ਕਰੂਗਾ, ਅਸੀਂ ਐਸਐਚਓ ਸਾਹਿਬ ਹੋਰ ਉਹਨਾਂ ਨੂੰ ਦੱਸਾਂਗੇ ਤੇ ਅਸੀਂ ਇੱਕ ਮਤਾ ਪਾਵਾਂਗੇ। ਜਦੋਂ ਪੰਚਾਇਤ ਨੂੰ ਪੂਰਾ ਦੂਜਾ ਮਿਲ ਗਿਆ, ਆਪਣੇ ਚਾਰਜ ਮਿਲ ਗਿਆ, ਇੱਕ ਮਤਾ ਪਾਵਾਂਗੇ ਕਿ ਪਿੰਡ ਦਾ ਬੰਦਾ ਜਿਹੜਾ ਵੀ ਕੋਈ ਕ੍ਰਾਈਮ ਕਰੂਗਾ, ਉਸ ਦਾ ਕੋਈ ਵੀ ਸਾਥ ਨਹੀਂ ਦਿੱਤਾ ਜਾਊਗਾ, ਨਾ ਹੀ ਕੋਈ ਪਿੰਡ ਦਾ ਬੰਦਾ ਉਹਦੀ ਜ਼ਮਾਨਤ ਦੇਊਗਾ।
ਕਿਉਂਕਿ ਮਤਾ ਮੇਨ ਮੰਨਿਆ ਜਾ ਰਿਹਾ ਹੈਗਾ, ਜੇਕਰ ਪਰੋਲ ਤੇ ਦਸਤਖਤ ਹੀ ਨਹੀਂ ਹੋਣਗੇ, ਪਰੋਲ ਤੇ ਕੋਈ ਛੁੱਟੀ ਨਹੀਂ ਆਏਗਾ, ਇੰਜ ਲੱਗਦਾ ਕਿ ਨਸ਼ਾ ਜਲਦੀ ਬੰਦ ਹੋ ਜਾਏਗਾ।
ਦੇਖੋ, ਪਰੋਲ ਮੈਟਰ ਹੈ ਜਿਹੜਾ ਇੱਕ ਅਲੱਗ ਮੈਟਰ ਹੈ।
ਜੀ ਜੀ।
ਪਰੋਲ ਹੈ ਉਹ ਜਿਹੜਾ ਕੈਦੀ ਉਹਦਾ ਰਾਈਟ ਹੈ।
ਜੀ।
ਠੀਕ ਹੈ ਜੀ, ਪਰੋਲ ਦੇ ਵਿੱਚ ਕਈ ਇਹੋ ਜਿਹੀਆਂ ਹੈਗੀਆਂ ਧਾਰਾਵਾਂ ਹੈਗੀਆਂ ਕਿ ਉਹਦਾ ਰਾਈਟ ਹੈ।
ਜੀ ਬਿਲਕੁਲ।
ਪਰੋਲ ਦੀਆਂ ਕਈ ਕਾਰਨ ਹੁੰਦੇ ਆ, ਉਹਦੇ ਕਰਕੇ ਉਹਨੂੰ ਪਰੋਲ ਦਿੱਤੀ ਜਾ ਸਕਦੀ ਹੈ।
ਜੀ। ਅੱਛਾ, ਇੱਕ ਵਿਅਕਤੀ ਨੂੰ ਬਾਰ-ਬਾਰ ਪਰੋਲ ਦੇਣੀ ਹੈਗੀ, ਇੱਕ ਮੈਂਬਰ ਬਾਰ-ਬਾਰ ਪਰੋਲ ਦਿੰਦਾ, ਦਸ ਵਾਰ ਦਿੰਦਾ, ਵੀਹ ਵਾਰ ਦਿੰਦਾ, ਫਿਰ ਕਿਸ ਤਰ੍ਹਾਂ ਦੇ ਇਹ ਮੰਨਦੇ ਹੋ ਤਾਂ?
ਇਹ ਜਿਹੜਾ ਪਰੋਲ ਮੈਟਰ ਹੈ, ਇਹ ਕੋਰਟ ਨਾਲ ਸੰਬੰਧਿਤ ਮੈਟਰ ਹੁੰਦੇ ਆ। ਇਹ ਮਾਨਯੋਗ ਡੀਸੀ ਸਾਹਿਬ ਦੇ ਉੱਤੇ ਪਰੋਲ ਜਿਹੜੀ ਹੁੰਦੀ ਹੈ ਅਪਰੂਵ ਹੁੰਦੀ ਹੈ, ਕੋਰਟ ਨਾਲ ਸੰਬੰਧਿਤ ਮੈਟਰ ਹੁੰਦੇ ਆ, ਇਹਦੇ 'ਚ ਪੁਲਿਸ ਦਾ ਕੋਈ ਬਹੁਤਾ ਰੋਲ ਨਹੀਂ ਹੁੰਦਾ।
ਜੀ। ਇਹ ਨੌਜਵਾਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ? ਯੰਗ ਹੈ, ਯੂਥ ਹੈ, ਕੀ ਮੈਸੇਜ ਸ਼ਾਰਟ ਦੇ ਵਿੱਚ?
ਦੇਖੋ, ਤੁਹਾਡਾ ਪਿੰਡ ਜਿਹੜਾ, ਪਹਿਲੀ ਗੱਲ ਤਾਂ ਮੈਂ ਇੱਥੇ ਕਾਫੀ ਆਉਣਾ ਗਾ, ਖੇਡਾਂ ਦੇ ਵੱਲ ਬਹੁਤ ਪ੍ਰਭਾਵਿਤ ਹੈ।
ਜੀ। ਜੀ।
ਤੁਸੀਂ ਹੁਣ ਵੀ ਇੱਕ ਦੰਗਲ ਕਰਾਇਆ, ਉਸ ਦੰਗਲ ਦੇ ਜ਼ਰੀਏ ਵੀ ਤੁਸੀਂ ਇਹੀ ਮੈਸੇਜ ਦਿੱਤਾ ਕਿ ਨਰੋਆ ਸਮਾਜ ਹੈ ਜਿਹੜਾ, ਉਹ ਵਧੀਆ ਸਮਾਜ ਹੈ, ਉਹ ਵਧੀਆ ਕੰਮ ਕਰਦਾ।
ਜੀ। ਜੀ। ਜੀ।
ਮੈਂ ਨੌਜਵਾਨ ਯੂਥਾਂ ਨੂੰ ਇਹੀ ਬੇਨਤੀ ਕਰਦਾ, ਮੈਂ ਖੁਦ ਆਪ ਰੈਸਲਰ ਰਿਹਾ, ਕਿ ਤੁਸੀਂ ਜਿਹੜਾ ਨਾ ਇਹ ਨਸ਼ੇ ਤਿਆਗੋ ਔਰ ਨਸ਼ੇ ਤਿਆਗ ਕੇ ਆਪਣੀ ਬਾਡੀ ਬਣਾਓ, ਵਧੀਆ ਸਰੀਰ ਬਣਾਓ।
ਜੀ। ਜੀ।
ਠੀਕ ਹੈ, ਉਹਦਾ ਕੀ ਦੁਆ ਹੋਊਗਾ ਕਿ ਤੁਹਾਡੇ ਸਮਾਜ ਦੇ ਵਿੱਚ ਖੜੇ ਤੁਸੀਂ ਅੱਛੇ ਲੱਗੋਗੇ।
ਜੀ।
ਇੱਕ ਬੰਦਾ ਜਿਹੜਾ ਨਸ਼ਾ ਕਰਦਾ, ਉਹ ਕਿਸੇ ਵੀ ਮੰਨ ਲਓ ਸੌ ਬੰਦੇ ਦੇ ਵਿੱਚ ਖੜਾ, ਦੂਰੋਂ ਦਿਸ ਜਾਂਦਾ ਕਿ ਉਹਦੀ ਬਾਡੀ ਲੈਂਗੁਏਜ ਬਿਲਕੁਲ ਨਹੀਂ ਹੁੰਦੀ।
ਜੀ ਸਰ।
ਮੈਂ ਨੌਜਵਾਨ ਯੂਥ ਨੂੰ ਕਹੂੰਗਾ ਕਿ ਆਪਣੀ ਬਾਡੀ ਨੂੰ ਸਵਾਰੋ, ਬਾਡੀ ਦਾ ਧਿਆਨ ਰੱਖੋ, ਨਸ਼ੇ ਤਿਆਗੋ, ਖੂਬ ਖਾਓ ਪੀਓ।
ਜੀ।
ਠੀਕ ਹੈ, ਜਦੋਂ ਤੁਸੀਂ ਨਸ਼ੇ ਕਰਦੇ ਆ ਤੇ ਤੁਸੀਂ ਕ੍ਰਾਈਮ ਵੀ ਕਰੋਗੇ।
ਜੀ, ਬਿਲਕੁਲ ਬਿਲਕੁਲ।
ਠੀਕ ਹੈ, ਇਸ ਕਰਕੇ ਜਿਹੜਾ ਨੌਜਵਾਨ ਯੂਥ ਹੈ ਉਹਨੂੰ ਮੈਂ ਇਹੀ ਬੇਨਤੀ ਕਰੂੰਗਾ ਕਿ ਆਪਣੀ ਸਿਹਤ ਦਾ ਧਿਆਨ ਰੱਖੋ।
ਕਹੂੰਗਾ, ਦੇਖੋ, ਇਸ ਪਿੰਡ 'ਚ ਜੇ ਬਦਨਾਮੀ ਸੀਗੀ, ਡੀਜੀਪੀ ਸਾਹਿਬ ਇੱਥੇ ਆ ਕੇ ਲੈਕਚਰ ਕਰਕੇ ਗਏ ਗੁਰਦੁਆਰੇ। ਠੀਕ ਵਾ, ਮੈਂ ਇਹਨਾਂ ਦੀ ਪ੍ਰੈਸ ਰਿਪੋਰਟਰ ਸਾਹਿਬ ਖੜੇ ਆ, ਇਹਨਾਂ ਦੀ ਹਿੰਮਤ ਨਾਲ ਜਾਂ ਪੰਚਾਇਤ ਨਾਲ ਪਿੱਛੇ ਜਿੱਥੇ ਤੇ ਕੰਮ ਰੁਕਿਆ ਆ ਉਸ ਦੇ ਤੇ ਰਿਓ। ਇਸ ਪੰਚਾਇਤ ਤੇ ਆਪਣੀ ਮਾਣ ਇੱਜ਼ਤ ਰਹੂਗਾ। ਜੇ ਤੁਸੀਂ ਮੁੜ ਕੇ ਫੇਰ ਉਹੀ ਕਹੇ ਛਾਣੀ, ਫੇਰ ਸਾਡੇ ਵੀ ਛਿੱਤਰ ਪੈਣੇ ਆ, ਤੁਹਾਡੇ ਵੀ ਪੈਣੇ ਆ। ਸੁਣ ਗਿਆ? ਮੈਂ ਮੂੰਹ ਤੇ ਕਹਿਣਾ, ਚਲੋ ਇਹਦੀ ਹਿੰਮਤ ਨਾਲ ਨਸ਼ਾ ਬੰਦ ਹੋਇਆ, ਸ਼ਰੇਆਮ ਤੁਹਾਡੇ ਮਗਰ ਪਿਆ। ਸਮਝ ਗਿਆ? ਆਮ ਬੰਦਾ ਇਦਾਂ ਨਹੀਂ ਪੈ ਸਕਦਾ। ਕੋਈ ਇਦਾਂ ਦਾ ਹੋਰ ਜੰਮ ਪਿਆ, ਇਹ ਤੁਹਾਡੇ ਨੱਕ 'ਚ ਦਮ ਲਿਆ ਦੇਣਾ, ਇਹ ਨਾ ਕਿਹੋ। ਸੁਣ ਗਿਆ? ਜਿੱਥੇ ਤਈ ਹੁਣ ਇਸ ਵੇਲੇ ਦੇਖੋ ਤੁਹਾਡੀ ਪ੍ਰਾਪਰਟੀ ਅਟੈਚ ਹੋਈ ਆ, ਬਦਨਾਮੀ ਸਾਡੀ ਵੀ ਨਾਲ ਉਹ ਤੁਹਾਡੇ ਜਿੰਨੀ ਆ, ਸਾਡੇ ਪਿੰਡ ਦੀਆਂ, ਤੁਸੀਂ ਵੀ ਸਾਡੀ ਕਿਤੇ ਨਾ ਕਿਤੇ ਰਿਸ਼ਤੇਦਾਰੀ ਚੋਂ ਆ। ਸੁਣ ਲਿਓ ਹੁਣ ਗੱਲ, ਕਿਤੇ ਨਾ ਕਿਤੇ ਜੇ ਇਸ ਪਿੰਡ ਤੁਹਾਡੀ ਰਿਸ਼ਤੇਦਾਰੀ ਸਾਡੀ ਵੀ ਹੋਊਗੀ, ਹੋ ਗਈ। ਜੇ ਤੁਸੀਂ ਸਾਡੀ ਇੱਜ਼ਤ ਰੱਖੋਗੇ, ਅਸੀਂ ਤੁਹਾਡੀ ਰੱਖਾਂਗੇ। ਜੇ ਨਾ ਰੱਖੀਏ, ਨਵੀਂ ਪੰਚਾਇਤ ਨੇ ਨਾ ਬੰਗਾ ਨਹੀਂ ਪੈਣੀ ਹੋਈਆਂ, ਇਹ ਵੀ ਤੁਹਾਨੂੰ ਕੋਈ ਕਰਕੇ ਦਿਖਾਊਗੇ। ਸੁਣ ਗਿਆ? ਇੰਨੀ ਦੇਖ ਲਿਓ, ਇਹ ਨਾ ਵੀ ਉਹ ਚਲੋ ਉਹ ਬਰਾਬਰ ਤੇ ਆ। ਜਿਹੜਾ ਪ੍ਰੈਸ ਰਿਪੋਰਟਰ ਹੁੰਦਾ, ਇਹ ਵੀ ਮੈਂ ਦੱਸ ਦੇਵਾਂ, ਉਹ ਪਿੰਡ ਦਾ ਸਾਂਝਾ ਹੁੰਦਾ, ਉਹਨੂੰ ਕਿੰਤੂ ਪਰੰਤੂ ਕਿਤੇ ਨਹੀਂ। ਪਹਿਲੇ ਵਾਲੀ ਹਿੰਮਤ ਰੱਖਣੀ ਚਾਹੀਦੀ ਆ, ਫੇਰ ਉਹਦੀ ਗੁੱਡਵਿਲ ਹੁੰਦੀ ਆ ਪਿੰਡ 'ਚ। ਜੇ ਪਾਰਟੀ ਬਾਜੀ ਮਗਰ ਲੱਗ ਪਵੇ ਵੀ ਮੈਂ ਤਾਂ ਜੀ ਇਹ ਪਹਿਲਾਂ ਕਰਾ ਜੀ, ਹੁਣ ਦੇਖੋ ਕੀ ਹੁੰਦਾ, ਨੋ, ਫੇਰ ਨਹੀਂ ਗੱਲ ਬਣਦੀ। ਪ੍ਰੈਸ ਰਿਪੋਰਟਰ ਵੀ ਗੱਲ ਇਹਦਾ ਸਾਂਝਾ ਬੰਦਾ ਪਿੰਡ ਦਾ, ਇਹਨੂੰ ਉਹੀ ਪਰ- ਰੱਖਣਾ ਚਾਹੀਦਾ ਕੰਮ ਜਿਹੜਾ ਪਹਿਲਾਂ ਸੀ। ਠੀਕ ਆ? ਮੈਂ ਤਾਂ ਵੱਧ ਇਹਨਾਂ ਦੀ ਨਿਗਰਾਨੀ ਰੱਖੋ, ਇਹਨਾਂ ਨੂੰ ਚਾਹੀਦਾ ਸਾਡਾ ਸਹਿਯੋਗ ਦੇਣ, ਜੋ ਕੁਝ ਗੱਲਬਾਤ ਬਣੀ ਹੈ ਪਿੰਡ ਦਾ ਮਾਣ ਬਣਾ ਕੇ ਰੱਖਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।